ਵੱਡੀ ਖਬਰ ਨੇ ਭਾਰਤ ਤੇ ਪਾਕਿਸਤਾਨ ਦੋਵਾਂ ਦੇਸ਼ਾਂ ਦੇ ਵਿੱਚ ਵੱਡੀ ਚਰਚਾ ਛੇੜ ਦਿੱਤੀ ਹੈ। ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਵੱਡੀ ਖਬਰ ਹੈ, ਉਹ ਔਰਤ ਸਰਬਜੀਤ ਕੌਰ ਜਿਹੜੀ ਭਾਰਤ ਤੋਂ ਸਿੱਖ ਜਥੇ ਨਾਲ ਪਾਕਿਸਤਾਨ ਗਈ ਸੀ, ਉੱਥੇ ਜਾ ਕੇ ਉਸਨੇ ਧਰਮ ਬਦਲ ਕੇ ਉੱਥੋਂ ਦੇ ਨਾਸਰ ਹੁਸੈਨ ਦੇ ਨਾਲ ਨਿਕਾਹ ਕਰ ਲਿਆ ਸੀ, ਵਿਆਹ ਕਰ ਲਿਆ ਸੀ ਤੇ ਉੱਥੇ ਰਹਿਣ ਲੱਗ ਪਈ ਸੀ। ਹੁਣ ਉਹਦੇ ਉੱਪਰ ਹਾਈ ਕੋਰਟ ਪਾਕਿਸਤਾਨ ਦੀ ਉੱਚ ਅਦਾਲਤ ਦੇ ਵਿੱਚ ਕੇਸ ਹੋ ਗਿਆ, ਕੇਸ ਚਲਾ ਗਿਆ ਔਰ ਹੁਣ ਇਹ ਹੋ ਸਕਦਾ ਕਿ ਉਹਨੂੰ ਭਾਰਤ ਵਾਪਸ ਭੇਜਿਆ ਜਾਵੇ। ਪੂਰੀ ਜਾਣਕਾਰੀ ਤੁਹਾਨੂੰ ਦੱਸਦੇ ਹਾਂ ਕਿ ਕੀ ਕੀ ਕੁਝ ਉੱਥੇ ਹੋਇਆ। ਦੂਜੀ ਵੱਡੀ ਖਬਰ ਹੈ ਜਿਹਦੇ ਤੇ ਤੁਹਾਨੂੰ ਜਾਣਕਾਰੀ ਦੇਣੀ ਹੈ, MP ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਦੇ ਕੇ ਜੇਲ੍ਹ ਤੋਂ ਬਾਹਰ ਕੱਢਣ ਬਾਰੇ ਫੈਸਲਾ ਹੋਇਆ, ਫੈਸਲਾ ਆਇਆ। ਇਹ ਕੀ ਜਾਣਕਾਰੀ ਹੈ, ਇਹਦੇ ਤੇ ਵੀ ਤੁਹਾਨੂੰ ਪੂਰੀ ਜਾਣਕਾਰੀ ਆਪਾਂ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ, ਐਸਵਾਈਐਲ ਨਹਿਰ ਦੇ ਮੁੱਦੇ ਤੇ ਕੇਂਦਰ ਸਰਕਾਰ ਨੇ ਨਵਾਂ ਸੱਪ ਕੱਢ ਦਿੱਤਾ ਹੈ ਤੇ ਹਰਿਆਣਾ ਤੇ ਪੰਜਾਬ ਦੋਨਾਂ ਦੇ ਵਿਚਾਲੇ ਇੱਕ ਚਿੱਠੀ ਭੇਜ ਦਿੱਤੀ ਹੈ। ਇਹਦੀ ਵੀ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਤੇ ਲਾਸਟ ਖਬਰ ਹੈ, ਕੱਲ ਪੰਜਾਬ ਦੇ ਕਿਸਾਨ ਗਏ ਸੀਗੇ ਚੰਡੀਗੜ੍ਹ, ਹਜ਼ਾਰਾਂ ਦਹ ਹਜ਼ਾਰਾਂ ਦੀ ਗਿਣਤੀ 'ਚ ਉੱਥੇ ਉਹਨਾਂ ਨੇ ਐਲਾਨ ਕੀਤਾ ਕਿ ਬਿਜਲੀ ਸੋਧ ਬਿੱਲ ਨੂੰ ਬਰਦਾਸ਼ਤ ਨਹੀਂ ਕਰਾਂਗੇ। ਤੇ ਉਧਰ ਪੰਜਾਬ ਯੂਨੀਵਰਸਿਟੀ ਸੰਘਰਸ਼ ਦੇ ਵਿੱਚ ਬਹੁਤ ਵੱਡੇ ਸੰਘਰਸ਼ ਦੀ ਕਾਲ ਦਿੱਤੀ ਗਈ ਹੈ, ਬੀਜੇਪੀ ਦਫ਼ਤਰਾਂ ਦੇ ਘਿਰਾਓ ਦੀ ਕਾਲ ਹੈ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਣੀ ਹੈ। ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਮਿੱਤਰ ਪਿਆਰਿਓ, ਤੁਹਾਨੂੰ ਪਤਾ ਹੈ ਕਿ ਭਾਰਤ ਦੀ ਇੱਕ ਔਰਤ, ਆਪਣੇ ਪੰਜਾਬ ਦੀ ਔਰਤ ਸਰਬਜੀਤ ਕੌਰ ਪਾਕਿਸਤਾਨ ਗਈ ਸੀ ਔਰ ਪਾਕਿਸਤਾਨ ਦੇ ਵਿੱਚ ਉੱਥੇ ਜਾ ਕੇ ਸਿੱਖ ਜਥੇ ਨਾਲ ਗਈ, ਉੱਥੇ ਜਾ ਕੇ ਵੱਖ ਹੋ ਗਈ, ਵੱਖ ਹੋ ਕੇ ਭਾਰਤ ਵਾਪਸ ਨਹੀਂ ਆਈ। ਬਾਅਦ ਚੋਂ ਪਤਾ ਲੱਗਿਆ ਸੀ ਕਿ ਉਹਨੇ ਪਾਕਿਸਤਾਨ ਦਾ ਇੱਕ ਵਿਅਕਤੀ ਆ ਉੱਥੇ ਸ਼ੇਖੂਪੁਰਾ ਦਾ, ਨਾਸਰ ਹੁਸੈਨ, ਵੀ ਉਹਦੇ ਨਾਲ ਉਹਨੇ ਉੱਥੇ ਨਿਕਾਹ ਕਰ ਲਿਆ, ਵਿਆਹ ਕਰ ਲਿਆ, ਧਰਮ ਬਦਲਿਆ ਤੇ ਉੱਥੇ ਰਹਿਣ ਲੱਗ ਪਈ ਹੈ। ਬਾਅਦ ਚ ਉਹਨੇ ਇਹ ਦੱਸਿਆ ਸੀ ਕਿ ਨੌਂ ਸਾਲ ਤੋਂ ਸਾਡਾ ਫੋਨ ਦੇ ਉੱਪਰ ਪਿਆਰ ਮੁਹੱਬਤ ਚੱਲਦਾ ਸੀ, ਇਸ ਕਰਕੇ ਮੈਂ ਇੱਥੇ ਆਈ ਹਾਂ। ਪਰ ਹੁਣ ਉਸ ਮਾਮਲੇ ਦੇ ਵਿੱਚ ਇੱਕ ਨਵਾਂ ਤੇ ਵੱਡਾ ਖੁਲਾਸਾ ਹੋਇਆ। ਪਾਕਿਸਤਾਨ ਦੀ ਅਦਾਲਤ ਹਾਈ ਕੋਰਟ ਦੇ ਵਿੱਚ ਇੱਕ ਵਿਅਕਤੀ ਨੇ ਕੇਸ ਪਾਇਆ ਸਰਬਜੀਤ ਕੌਰ ਦੇ ਖਿਲਾਫ ਔਰ ਮੰਗ ਕੀਤੀ ਹੈ ਕਿ ਇਹਨੂੰ ਭਾਰਤ ਵਾਪਸ ਭੇਜਿਆ ਜਾਵੇ। ਕੇਸ ਪਾਉਣ ਵਾਲਾ ਵਿਅਕਤੀ ਵੀ ਸਿੱਖ ਹੈ, ਨਾਂ ਉਹਦਾ ਮਹਿੰਦਰ ਸਿੰਘ ਦੱਸਿਆ ਜਾ ਰਿਹਾ ਔਰ ਮਹਿੰਦਰ ਸਿੰਘ ਨੇ ਪਾਕਿਸਤਾਨ ਦੀ ਅਦਾਲਤ ਦੇ ਵਿੱਚ ਇਹ ਕੇਸ ਪਾਇਆ। ਤਿੰਨ ਚਾਰ ਗੱਲਾਂ ਨੇ ਉਹਦੇ 'ਚ।
ਪਹਿਲੀ ਕਿ ਇਹ ਔਰਤ ਜਿਹੜੀ ਆ ਇਹ ਸਿਰਫ ਦਸ ਦਿਨ ਦਾ ਵੀਜ਼ਾ ਲੈ ਕੇ ਆਈ ਸੀ, ਤੇਰਾਂ ਨਵੰਬਰ ਨੂੰ ਇਹਦਾ ਵੀਜ਼ਾ ਸਮਾਪਤ ਸੀ, ਪਰ ਹੁਣ ਵੀ ਇਹ ਪਾਕਿਸਤਾਨ 'ਚ ਗੈਰ ਕਾਨੂੰਨੀ ਤਰੀਕੇ ਨਾਲ ਕਿਉਂ ਬੈਠੀ ਹੈ, ਇਹਨੂੰ ਵਾਪਸ ਭੇਜਿਆ ਜਾਵੇ। ਦੂਜੀ ਮੰਗ ਇਹ ਕੀਤੀ ਗਈ ਅਦਾਲਤ ਦੇ ਵਿੱਚ ਬਈ ਇਹ ਔਰਤ ਭਾਰਤ ਵੱਲੋਂ ਜਸੂਸ ਬਣ ਕੇ ਆਈ ਹੈ, ਪਾਕਿਸਤਾਨ ਦੀ ਜਸੂਸੀ ਕਰੇਗੀ, ਇਸ ਕਰਕੇ ਇਸ ਨੂੰ ਭਾਰਤ ਵਾਪਸ ਭੇਜਿਆ ਜਾਣਾ ਚਾਹੀਦਾ ਹੈ। ਤੇ ਤੀਜੀ ਉਸ ਕੇਸ ਦੇ ਵਿੱਚ ਪਟੀਸ਼ਨ ਦੇ ਵਿੱਚ ਗੱਲ ਇਹ ਆਖੀ ਗਈ ਹੈ ਵੀ ਭਾਰਤ ਵਾਲੇ ਪੰਜਾਬ ਦੇ ਵਿੱਚ ਇਹਦੇ ਉੱਪਰ ਤਿੰਨ ਚਾਰ ਧੋਖਾ ਧੜੀ ਦੇ ਕੇਸ ਚੱਲ ਰਹੇ ਆ ਅਦਾਲਤਾਂ ਦੇ ਵਿੱਚ, ਪੁਲਿਸ ਥਾਣਿਆਂ ਦੇ ਵਿੱਚ ਪੈਂਡਿੰਗ, ਤੇ ਉਹਦੇ ਤੋਂ ਡਰਦੀ ਇਹ ਇੱਥੇ ਆਈ ਹੈ, ਇਹਦਾ ਰਿਕਾਰਡ ਠੀਕ ਨਹੀਂ ਹੈਗਾ, ਇਸ ਕਰਕੇ ਇਹਨੂੰ ਵਾਪਸ ਭਾਰਤ ਭੇਜਿਆ ਜਾਵੇ। ਹਾਈ ਕੋਰਟ ਦੇ ਵਿੱਚ ਕੇਸ ਪਟੀਸ਼ਨ ਮਨਜ਼ੂਰ ਕਰ ਲਈ ਗਈ ਹੈ। ਤਾਂ ਹੁਣ ਵੇਖਣਾ ਇਹ ਆ ਕਿ ਪਾਕਿਸਤਾਨ ਦੀ ਹਾਈ ਕੋਰਟ ਸਰਬਜੀਤ ਨੂੰ ਵਾਪਸ ਭੇਜਦੀ ਹੈ ਕਿ ਜਾਂ ਫਿਰ ਨਹੀਂ ਭੇਜਦੀ। ਇਹ ਬਹੁਤ ਅਹਿਮ ਸਵਾਲ ਹੈ। ਦੇਖੋ, ਪਹਿਲਾਂ ਵੀ ਇੰਜ ਹੁੰਦਾ ਰਿਹਾ, ਬਹੁਤ ਸਾਰੀਆਂ ਔਰਤਾਂ ਮਰਦਾਂ ਨੇ ਇੰਜ ਕੀਤਾ, ਭਾਰਤ ਤੇ ਪਾਕਿਸਤਾਨ ਦਿਆਂ ਨੇ ਇੱਕ ਦੂਜੇ ਨਾਲ ਵਿਆਹ ਕਰਾਏ ਨੇ, ਤੇ ਪਰ ਪਹਿਲਾਂ ਕਿਸੇ ਵੀ ਮਾਮਲੇ 'ਚ ਇੰਜ ਨਹੀਂ ਹੋਇਆ ਕਿ ਦੁਬਾਰਾ ਫਿਰ ਵਾਪਸ ਭੇਜ ਦਿੱਤਾ ਗਿਆ ਹੋਵੇ। ਪਿਛਲੇ ਟਾਈਮ 'ਚ ਇੱਕ ਪਾਕਿਸਤਾਨ ਦੀ ਔਰਤ ਨੇ ਭਾਰਤ ਦੇ ਇੱਕ ਮੁੰਡੇ ਨਾਲ ਲਵ ਮੈਰਿਜ ਕਰਾਈ ਸੀ, ਉਹ ਵੀ ਅਜੇ ਤੱਕ ਭਾਰਤ 'ਚ ਹੀ ਹੈ, ਉਹਨੂੰ ਵਾਪਸ ਅਜੇ ਤੱਕ ਨਹੀਂ ਭੇਜਿਆ ਗਿਆ। ਰੌਲਾ ਉਸ ਮਾਮਲੇ ਤੇ ਵੀ ਪਿਆ ਸੀ, ਉਦੋਂ ਪਾਕਿਸਤਾਨ ਵਾਲਿਆਂ ਨੇ ਵੱਧ ਪਾਇਆ ਸੀ। ਅਸਲ ਕਹਾਣੀ ਔਰਤ ਮਰਦ ਦੇ ਫਰਕ ਦੀ ਹੈ। ਦੇਖੋ, ਜੇ ਤਾਂ ਮਰਦ ਭਾਰਤ ਦਾ ਹੋਵੇ ਤੇ ਔਰਤ ਪਾਕਿਸਤਾਨ ਦੀ ਹੋਵੇ, ਫਿਰ ਰੌਲਾ ਪਾਕਿਸਤਾਨ ਵਾਲੇ ਪਾਉਂਦੇ ਨੇ ਤੇ ਭਾਰਤ ਵਾਲੇ ਕਹਿੰਦੇ ਨੇ ਆਹ ਕਰਤਾ ਉਹ ਕਰਤਾ ਅਸੀਂ ਤਾਂ। ਜੇ ਔਰਤ ਭਾਰਤ ਦੀ ਹੋਵੇ ਤੇ ਮਰਦ ਪਾਕਿਸਤਾਨ ਦਾ ਹੋਵੇ, ਫਿਰ ਉਹ ਡੀਂਗਾ ਮਾਰਦੇ ਨੇ ਉਧਰ ਤੇ ਅਸੀਂ ਕਹਿੰਦੇ ਆ ਵੀ ਇਹ ਗਲਤ ਹੋਇਆ। ਸੋ ਇਸ ਮਾਮਲੇ ਦੇ ਵਿੱਚ ਇਸ ਔਰਤ ਨੂੰ ਇੰਜ ਨਹੀਂ ਸੀ ਕਰਨਾ ਚਾਹੀਦਾ। ਸਿੱਖ ਜਥੇ ਦੇ ਨਾਲ ਜਾ ਕੇ ਤੇ ਉਹਨੇ ਇੰਜ ਕੀਤਾ, ਤਾਂ ਫਿਰ ਉਸ ਤੋਂ ਬਾਅਦ ਹਜ਼ਾਰਾਂ ਉਹ ਔਰਤਾਂ ਜਿਹੜੀਆਂ ਸਿੱਖ ਜਥੇ ਨਾਲ ਜਾਣਾ ਚਾਹੁੰਦੀਆਂ ਸੀ, ਉਹਨਾਂ ਦੇ ਉੱਪਰ ਰੋਕ ਲੱਗ ਗਈ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਵੀ ਕਹਿਤਾ, ਸਰਕਾਰਾਂ ਨੇ ਵੀ, ਕਿ ਅੱਗੇ ਤੋਂ ਕਿਸੇ ਕੱਲੀ ਕਰੀ ਔਰਤ ਨੂੰ ਇੱਦਾਂ ਪਾਕਿਸਤਾਨ ਨਹੀਂ ਭੇਜਿਆ ਜਾਵੇਗਾ। ਹੁਣ ਇਹ ਸਾਰੇ ਦੇ ਉੱਪਰ ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕੀਮਤੀ ਕਮੈਂਟ, ਵਿਚਾਰ ਇਹਦੇ ਬਾਰੇ ਜ਼ਰੂਰ ਲਿਖਿਓ। ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਸਰਬਜੀਤ ਕੌਰ ਨੂੰ ਭਾਰਤ ਵਾਪਸ ਭੇਜਿਆ ਜਾਂਦਾ ਕਿ ਜਾਂ ਫਿਰ ਪਾਕਿਸਤਾਨ ਹੀ ਉੱਥੇ ਉਹਨੂੰ ਰੱਖਿਆ ਜਾਂਦਾ। ਦੂਜੀ ਵੱਡੀ ਖਬਰ ਡਿਬਰੂਗੜ੍ਹ ਜੇਲ੍ਹ 'ਚ ਬੰਦ MP ਅੰਮ੍ਰਿਤਪਾਲ ਸਿੰਘ ਦੀ ਰਿਹਾਈ ਬਾਰੇ, ਪੈਰੋਲ ਬਾਰੇ ਹੈ। MP ਅੰਮ੍ਰਿਤਪਾਲ ਸਿੰਘ ਨੇ ਪਿਛਲੇ ਦਿਨੀ ਹਾਈ ਕੋਰਟ ਦੇ ਵਿੱਚ ਅਰਜ਼ੀ ਲਾਈ, ਪਟੀਸ਼ਨ ਪਾਈ ਕਿ ਮੈਂ ਜਿਹੜਾ ਸਰਦ ਰੁੱਤ ਦਾ ਸੈਸ਼ਨ ਪਾਰਲੀਮੈਂਟ ਦਾ ਸ਼ੁਰੂ ਹੋ ਰਿਹਾ ਉਹਦੇ ਵਿੱਚ ਸ਼ਾਮਲ ਹੋਣਾ ਤੇ ਮੈਨੂੰ ਪੈਰੋਲ ਦਿੱਤੀ ਜਾਵੇ।
ਪਹਿਲਾਂ ਵੀ ਕਈ ਵਾਰ ਉਹਨੇ ਪਰੋਲ ਮੰਗੀ ਪਰ ਦਿੱਤੀ ਨਹੀਂ ਗਈ, ਹੁਣ ਮੰਗੀ ਹੈ ਤਾਂ ਅਦਾਲਤ ਨੇ, ਹਾਈ ਕੋਰਟ ਨੇ ਗੱਲ ਪੰਜਾਬ ਸਰਕਾਰ ਤੇ ਸੁੱਟ ਦਿੱਤੀ। ਮਤਲਬ ਹਾਈ ਕੋਰਟ ਨੇ ਜਿਹੜੇ ਡੀਸੀ ਹੈ ਉਹਨਾਂ ਨੂੰ ਇਹ ਲਿਖ ਦਿੱਤਾ ਵੀ ਡੀਸੀ ਇਹਦੇ ਉੱਪਰ ਦੱਸੇ ਵੀ ਪਰੋਲ ਦਿੱਤੀ ਜਾਣੀ ਕਿ ਨਹੀਂ। ਉਸ ਤੋਂ ਬਾਅਦ ਜਾਣਕਾਰੀ ਇਹ ਆ ਰਹੀ ਹੈ ਕਿ ਡੀਸੀ ਨੇ ਪਰੋਲ ਨਾ ਮਨਜ਼ੂਰ ਕਰ ਦਿੱਤੀ ਹੈ, ਰਿਜੈਕਟ ਕਰ ਦਿੱਤੀ ਹੈ ਤੇ ਹੁਣ ਅੰਮ੍ਰਿਤਪਾਲ ਸਿੰਘ ਜੇਲ੍ਹ ਚੋਂ ਬਾਹਰ ਨਹੀਂ ਆਏਗਾ, ਜੇਲ੍ਹ ਦੇ ਵਿੱਚ ਹੀ ਰਹੇਗਾ, ਪਾਰਲੀਮੈਂਟ ਦਾ ਸੈਸ਼ਨ ਚੱਲੇਗਾ। ਅੰਮ੍ਰਿਤਪਾਲ MP ਹੈ ਪਰ ਇਹਦੇ ਬਾਵਜੂਦ ਵੀ ਉਹਨੂੰ ਪਰੋਲ ਨਹੀਂ ਦਿੱਤੀ ਗਈ। ਜੰਮੂ ਕਸ਼ਮੀਰ ਦਾ ਇੱਕ ਵਿਅਕਤੀ ਇੰਜੀਨੀਅਰ ਰਾਸ਼ਿਦ, ਉਹਨੇ ਪਰ ਉਹ ਉਹ ਵੀ ਐਨਐਸਏ ਦੇ ਤਹਿਤ ਜੇਲ੍ਹ 'ਚ ਸੀ, ਉਹ ਵੀ ਉੱਥੇ MP ਜਿੱਤ ਗਿਆ। ਤਾਂ ਪਿਛਲੇ ਪਾਰਲੀਮੈਂਟ ਦੇ ਸੰਸਦ ਦੇ ਸੈਸ਼ਨ 'ਚ ਉਹਨੇ ਪੈਰੋਲ ਮੰਗੀ ਤਾਂ ਉੱਥੋਂ ਦੀ ਸਰਕਾਰ ਨੇ ਤੇ ਅਦਾਲਤ ਨੇ ਉਹਨੂੰ ਪੈਰੋਲ ਦਿੱਤੀ ਹੈ ਤੇ ਉਹ ਜੇਲ੍ਹ 'ਚੋਂ ਪੈਰੋਲ ਤੇ ਆ ਕੇ ਪਾਰਲੀਮੈਂਟ ਸ਼ਾਮਲ ਹੋਇਆ ਸੀ। ਪਰ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਨਾ ਪਹਿਲਾਂ ਦਿੱਤੀ ਗਈ ਹੈ ਤੇ ਨਾ ਹੁਣ ਦਿੱਤੀ ਜਾ ਰਹੀ ਹੈ। ਅੰਮ੍ਰਿਤਪਾਲ ਦਾ ਜਿਹੜਾ ਪਰਿਵਾਰ ਹੈ ਤੇ ਉਹਦੇ ਸਮਰਥਕ ਨੇ, ਉਹ ਸਾਫ਼ ਕਹਿ ਰਹੇ ਨੇ ਇਹ ਸਿੱਖਾਂ ਦੇ ਨਾਲ ਧੱਕਾ ਹੈ, ਸਿੱਖਾਂ ਦੇ ਨਾਲ ਵਿਤਕਰਾ ਹੈ ਔਰ ਇਹ ਪਹਿਲਾਂ ਤੋਂ ਚੱਲਦਾ ਰਿਹਾ ਔਰ ਅਸੀਂ ਇੱਥੇ ਗੁਲਾਮ ਮਹਿਸੂਸ ਕਰਦੇ ਹਾਂ। ਇਹ ਗੱਲ ਕਈ ਵਾਰ ਉਹਨਾਂ ਦੇ ਪਰਿਵਾਰ ਨੇ ਪਹਿਲਾਂ ਕਹੀ ਹੈ, ਹੁਣ ਵੀ ਉਹ ਇਹੀ ਗੱਲ ਦੁਹਰਾ ਰਹੇ ਨੇ। ਦੂਜੇ ਪਾਸੇ ਅਗਲੀ ਵੱਡੀ ਖਬਰ ਐਸ ਵਾਈ ਐਲ ਨਹਿਰ ਦੇ ਮੁੱਦੇ ਤੇ ਇੱਕ ਨਵੀਂ ਖਬਰ ਆਈ ਹੈ। ਪਹਿਲਾਂ ਅਦਾਲਤ ਨੇ ਕੇਂਦਰ ਸਰਕਾਰ ਨੂੰ ਹੁਕਮ ਜਾਰੀ ਕੀਤੇ ਸੀ ਕਿ ਵਿੱਚ ਪੈ ਕੇ ਪੰਜਾਬ ਤੇ ਹਰਿਆਣਾ ਦਾ ਐਸ ਵਾਈ ਐਲ ਨਹਿਰ ਵਾਲਾ ਜਿਹੜਾ ਰੇੜਕਾ, ਜਿਹੜਾ ਮੁੱਦਾ ਹੈ, ਇਹਨੂੰ ਸੁਲਝਾਓ, ਇਹਨੂੰ ਖਤਮ ਕਰੋ। ਇੱਕ ਸੌ ਦਸ ਕਿਲੋਮੀਟਰ ਐਸ ਵਾਈ ਐਲ ਨਹਿਰ ਦੀ ਉਸਾਰੀ ਦੇ ਉੱਪਰ ਪੰਜਾਬ ਸਰਕਾਰ ਤੇ ਪੰਜਾਬ ਦੇ ਲੋਕ ਨਾ ਕਰਨ ਦੇ ਲਈ ਅੜੇ ਹੋਏ ਨੇ। ਲੋਕ ਇਹ ਕਹਿੰਦੇ ਨੇ ਕਿ ਅਸੀਂ, ਸਾਡੇ ਕੋਲ ਬੂੰਦ ਵੀ ਪਾਣੀ ਵੱਧ ਨਹੀਂ, ਸਾਡੇ ਪੰਜਾਬ ਲਈ ਹੀ ਪਾਣੀ ਸਾਡੇ ਕੋਲ ਨਹੀਂ ਬਚਿਆ ਤੇ ਅਸੀਂ ਗੁਆਂਢੀ ਨੂੰ ਕਿਵੇਂ ਦਈਏ, ਸਾਡੇ ਘਰ ਲਈ ਹੀ ਪਾਣੀ ਨਹੀਂ ਹੈ। ਪਰ ਹਰਿਆਣਾ ਡਿਮਾਂਡ ਕਰ ਰਿਹਾ। ਤਾਂ ਕੇਂਦਰ ਸਰਕਾਰ ਨੇ ਅਦਾਲਤ ਦੀ ਹਦਾਇਤ ਤੇ ਵਿਚੋਲਗੀ ਕੀਤੀ। ਦੋ ਮੀਟਿੰਗਾਂ ਕੇਂਦਰ ਸਰਕਾਰ ਨੇ ਪਹਿਲਾਂ ਸੱਦੀਆਂ ਪੰਜਾਬ ਤੇ ਹਰਿਆਣਾ ਦੀਆਂ, ਤੇ ਮੀਟਿੰਗ ਜਦ ਹੋਈ ਉਹਦੇ ਚੋਂ ਕੱਖ ਨਹੀਂ ਨਿਕਲਿਆ, ਰੇੜਕਾ ਉਸੇ ਤਰ੍ਹਾਂ ਚੱਲਦਾ ਰਿਹਾ। ਉਸ ਤੋਂ ਬਾਅਦ ਫਿਰ ਹੁਣ ਕੇਂਦਰ ਸਰਕਾਰ ਨੇ ਨਵੀਂ ਚਿੱਠੀ ਲਿਖ ਦਿੱਤੀ ਹੈ, ਗੱਲ ਫਿਰ ਦੋਵਾਂ ਸੂਬਿਆਂ ਤੇ ਸੁੱਟ ਦਿੱਤੀ ਹੈ। ਕੇਂਦਰ ਸਰਕਾਰ ਵਿੱਚੋਂ ਬਾਹਰ ਹੋਣ ਜਾ ਰਿਹਾ। ਪੰਜਾਬ ਨੂੰ ਤੇ ਹਰਿਆਣੇ ਨੂੰ ਕੇਂਦਰੀ ਮੰਤਰੀ ਨੇ ਚਿੱਠੀ ਲਿਖ ਕੇ ਕਿਹਾ, ਜਿਹੜਾ ਜਲ ਸਰੋਤ ਮੰਤਰੀ ਹੈ, ਵੀ ਦੇਖੋ ਤੁਸੀਂ ਆਪਸ 'ਚ ਬੈਠੋ, ਆਪਸ 'ਚ ਬੈਠ ਕੇ ਇਸ ਮਸਲੇ ਨੂੰ ਸੁਲਝਾਓ, ਅਸੀਂ ਭਾਈ ਇਹਦੇ 'ਚ ਤੁਹਾਡੀ ਮਦਦ ਕਰਾਂਗੇ, ਹੋਰ ਅਸੀਂ ਨਹੀਂ ਕੁਝ ਕਰ ਸਕਦੇ, ਅਸੀਂ ਤੁਹਾਡੀ ਮਦਦ ਕਰਾਂਗੇ। ਹੁਣ ਜਿਹੜਾ ਮਾਮਲਾ ਅਦਾਲਤ ਦੇ ਵਿੱਚ ਵੀ ਕਿਸੇ ਕਿਨਾਰੇ ਨਹੀਂ ਲੱਗਾ, ਉਸ ਤੋਂ ਬਾਅਦ ਕੇਂਦਰ ਸਰਕਾਰ ਤੋਂ ਕਿਸੇ ਕਿਨਾਰੇ ਨਹੀਂ ਲੱਗਾ, ਕੀ ਹੁਣ ਉਹ ਦੋਵੇਂ ਸਟੇਟ ਜਿਨ੍ਹਾਂ ਦੇ ਵਿੱਚ ਇਸ ਮੁੱਦੇ ਤੇ ਚੰਗੀ ਖਾਸੀ ਸਿਆਸੀ ਰੋਟੀਆਂ ਸੇਕਣ ਦੀ ਸਿਆਸਤ ਹੁੰਦੀ ਹੈ, ਕੀ ਉਹ ਇਹ ਮੁੱਦੇ ਤੇ ਕਿਸੇ ਗੱਲ ਤੇ ਆਉਣਗੇ? ਮੁੱਦਾ ਕੋਈ ਬਹੁਤਾ ਵੱਡਾ ਨਹੀਂ, ਰਿਪੇਰੀਅਨ ਕਾਨੂੰਨ ਹੈ ਜਿਹੜਾ ਉਹ ਸਾਫ਼ ਸੁਲਝਾਉਂਦਾ ਪਿਆ ਮੁੱਦੇ ਨੂੰ, ਪਰ ਇਹ ਸਾਰੀਆਂ ਸਿਆਸੀ ਪਾਰਟੀਆਂ ਦੋਗਲੀਆਂ ਚੱਲਦੀਆਂ ਨੇ। ਤੁਸੀਂ ਦੇਖੋ, ਕਾਂਗਰਸ ਇੱਕ ਨੈਸ਼ਨਲ ਪਾਰਟੀ ਹੈ, ਬੀਜੇਪੀ ਇੱਕ ਨੈਸ਼ਨਲ ਪਾਰਟੀ ਹੈ, ਆਮ ਆਦਮੀ ਪਾਰਟੀ ਨੈਸ਼ਨਲ ਪਾਰਟੀ, ਤਿੰਨੇ ਪਾਰਟੀਆਂ ਹੀ ਪੰਜਾਬ 'ਚ ਇਸ ਮੁੱਦੇ ਤੇ ਕੁਝ ਹੋਰ ਬੋਲਦੀਆਂ, ਹਰਿਆਣੇ ਦੇ ਵਿੱਚ ਕੁਝ ਹੋਰ ਬੋਲਦੀਆਂ। ਤੁਸੀਂ ਦੇਖੋ, ਕਾਂਗਰਸ ਦੀ ਜਿਹੜੀ ਪੰਜਾਬ ਕਮੇਟੀ ਹੈ ਉਹ ਕਹਿੰਦੀ ਸਾਡੇ ਕੋਲ ਬੂੰਦ ਵੀ ਪਾਣੀ ਵੱਧ ਨਹੀਂ, ਅਸੀਂ ਪਾਣੀ ਦੇ ਨਹੀਂ ਸਕਦੇ, ਪਾਣੀ ਮੰਗਣਾ ਗੈਰ ਕਾਨੂੰਨੀ। ਕਾਂਗਰਸ ਦੀ ਜਿਹੜੀ ਹਰਿਆਣੇ ਵਾਲੀ ਕਮੇਟੀ ਆ ਉਹ ਕਹਿੰਦੀ ਪਾਣੀ ਲੈ ਕੇ ਛੱਡਾਂਗੇ। ਬੀਜੇਪੀ ਦੀ ਪੰਜਾਬ ਵਾਲੀ ਕਮੇਟੀ ਕਹਿੰਦੀ ਆ ਪਾਣੀ ਹੈ ਨਹੀਂ, ਪਾਣੀ ਇਹ ਇਹ ਪਾਣੀ ਮੰਗਣਾ ਗੈਰ ਕਾਨੂੰਨੀ ਹੈ, ਅਸੀਂ ਨਹੀਂ ਦੇਣਾ, ਬੂੰਦ ਨਹੀਂ ਦੇਣੀ। ਬੀਜੇਪੀ ਦੀ ਜਿਹੜੀ ਹਰਿਆਣੇ ਵਾਲੀ ਕਮੇਟੀ ਹੈ ਉਹ ਕਹਿੰਦੀ ਪਾਣੀ ਲੈ ਕੇ ਛੱਡਾਂਗੇ, ਇਹ ਸਾਡੇ ਨਾਲ ਧੱਕਾ ਹੈ। ਆਮ ਆਦਮੀ ਪਾਰਟੀ ਪੰਜਾਬ ਵਾਲੇ ਇੱਥੇ ਕੁਝ ਹੋਰ ਕਹਿੰਦੇ ਨੇ ਤੇ ਇਸੇ ਤਰ੍ਹਾਂ ਹਰਿਆਣੇ ਵਾਲੀ ਆਮ ਆਦਮੀ ਪਾਰਟੀ ਦੀ ਕਮੇਟੀ ਪਾਣੀ ਮੰਗਦੀ ਹੈ। ਤਿੰਨੇ ਨੈਸ਼ਨਲ ਪਾਰਟੀਆਂ, ਤਿੰਨਾਂ ਦੀ ਅਗਵਾਈ ਇੱਕ ਹੱਥਾਂ 'ਚ, ਪਰ ਦੋਵਾਂ ਸੂਬਿਆਂ 'ਚ ਬੈਠੇ ਆਪੋ ਆਪਣੇ ਆਗੂਆਂ ਨੂੰ ਕੀ ਉਹ ਸੈੱਟ ਨਹੀਂ ਕਰ ਸਕਦੇ, ਸਮਝਾ ਨਹੀਂ ਸਕਦੇ? ਹੋ ਤਾਂ ਸਾਰਾ ਕੁਝ ਸਕਦਾ। ਸਿਆਪਾ ਇਹ ਆ, ਸਿਆਸੀ ਰੋਟੀਆਂ ਸੇਕਣੀਆਂ ਨੇ ਔਰ ਉਹ ਕਿਸੇ ਵੀ ਤਰ੍ਹਾਂ ਸੇਕੀਆਂ ਜਾਣ ਉਹ ਸੇਕਣੀਆਂ ਨੇ ਤੇ ਉਹ ਵਾਹਵਾ ਸੇਕੀ ਜਾਂਦੇ ਭਾਈ। ਤੁਸੀਂ ਦੇਖੋ, ਆਮ ਆਦਮੀ ਪਾਰਟੀ ਹੈ, ਪੰਜਾਬ 'ਚ ਉਹਨਾਂ ਦੀ ਸਰਕਾਰ ਹੈ, ਹਰਿਆਣੇ 'ਚ ਬੀਜੇਪੀ ਦੀ ਸਰਕਾਰ ਹੈ। ਆਮ ਆਦਮੀ ਪਾਰਟੀ ਤਾਂ ਮੈਂ ਇੱਥੋਂ ਤੱਕ ਦੇਖਿਆ, ਜਦੋਂ ਪੰਜਾਬ 'ਚ ਕੋਈ ਵੋਟਾਂ ਆਉਂਦੀਆਂ ਨੇ ਤਾਂ ਹਰਿਆਣੇ ਵਾਲੀ ਕਮੇਟੀ ਵਾਲੇ ਇੱਥੇ ਪ੍ਰਚਾਰ ਕਰਨ ਆਉਂਦੇ ਨੇ ਤਾਂ ਇੱਥੇ ਆ ਕੇ ਕਹਿੰਦੇ ਨੇ ਨਹੀਂ, ਅਸੀਂ ਪੰਜਾਬ ਨਾਲ ਧੱਕਾ ਨਹੀਂ ਹੋਣ ਦੇਣਾ। ਤੇ ਜੇ ਇੱਥੋਂ ਪੰਜਾਬ ਵਾਲੇ ਜਿਹੜੇ ਨੇ ਉਹ ਹਰਿਆਣੇ 'ਚ ਵੋਟਾਂ ਤੇ ਉਹਨਾਂ ਦੀ ਹਮਾਇਤ 'ਚ ਗਏ ਤਾਂ ਉੱਥੇ ਜਾ ਕੇ ਕਹਿਣ ਲੱਗ ਪਏ ਵੀ ਹਰਿਆਣੇ ਨਾਲ ਧੱਕਾ ਨਹੀਂ ਹੋਣ ਦੇਣਾ ਭਾਈ। ਇਹ ਫਿਰ ਕੀ ਸਿਆਸਤ ਹੈ? ਉੱਤਰ ਕਾਂਟੋ ਮੈਂ ਚੜ੍ਹਾਂ ਦੀ ਖੇਡ ਹੈ। ਆਮ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ। ਸਾਡੀ ਜਨਤਾ ਵਿਚਾਰੀ ਅਜੇ ਓਨੀ ਚੇਤਨ ਨਹੀਂ, ਭੋਲੀ ਹੈ। ਪੋਲੀਟੀਕਲੀ ਸਮਝ ਸਾਡੀ ਜਨਤਾ ਨੂੰ ਬਹੁਤ ਘੱਟ ਹੈ, ਇਸੇ ਕਰਕੇ ਹੀ ਇਹ ਸਾਰਾ ਵਰਤਾਰਾ ਵਾਪਰ ਰਿਹਾ। ਤੁਸੀਂ ਇਹ ਸਭ ਕੁਝ ਦੇ ਉੱਪਰ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਲਿਖਿਓ। ਅਗਲੀ ਖਬਰ, ਕੇਂਦਰੀ ਮੰਤਰੀ ਸ਼ਿਵਰਾਜ ਪਾਟਿਲ ਪੰਜਾਬ ਆਏ ਨੇ, ਕੱਲ੍ਹ ਦੇ ਆਏ ਨੇ ਔਰ ਅੱਜ ਉਹ ਜਲੰਧਰ ਤੇ ਮੋਗਾ ਦੇ ਪਿੰਡਾਂ 'ਚ ਨੇ। ਕੇਂਦਰੀ ਮੰਤਰੀ ਸਾਹਿਬ ਇੰਜ ਪੇਸ਼ ਕਰ ਰਹੇ ਨੇ ਵੀ ਜਿਵੇਂ ਪੰਜਾਬ ਨਾਲ ਉਹਨਾਂ ਦੀ ਰਿਸ਼ਤੇਦਾਰੀ ਹੈ। ਭਾਣਜੋ ਭਾਣਜੀਓ ਪੰਜਾਬੀਆਂ ਨੂੰ ਕਹਿ ਰਹੇ ਨੇ।
ਰਿਸ਼ਤੇਦਾਰੀ ਬਣਾ ਰਹੇ ਨੇ। ਦੇਖੋ, ਸਿਆਸਤ ਬੜੀ ਭੈੜੀ ਚੀਜ਼ ਹੈ, ਵੋਟ ਸਿਆਸਤ, ਖਾਸ ਕਰਕੇ ਵੋਟ ਸਿਆਸਤ। ਮੋਦੀ ਸਾਹਿਬ, ਰਾਹੁਲ ਗਾਂਧੀ, ਪਾਟਲ ਸਾਹਿਬ ਕਿਤੇ ਵੀ ਜਾਣ, ਇਹ ਕਹਿ ਦਿੰਦੇ ਨੇ ਵੀ ਸਾਡੀ ਤਾਂ ਬਈ ਇਸ ਸ਼ਹਿਰ ਨਾਲ ਬੜੀ ਪੁਰਾਣੀ ਸਾਂਝ ਹੈ। ਵੋਟਾਂ ਮੰਗਣ ਜਦੋਂ ਵੀ ਕਿਤੇ ਜਾਂਦੇ ਨੇ ਤਾਂ ਉੱਥੇ ਐਵੇਂ ਹੀ ਸਾਂਝਾਂ ਕੱਢਣ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਨੀਤੀਆਂ ਕਾਰਪੋਰੇਟਾਂ ਦੇ ਪੱਖ 'ਚ ਤੇ ਸਾਂਝਾਂ ਦੀਆਂ ਗੱਲਾਂ ਸਾਡੇ ਨਾਲ। ਹੁਣ ਤੁਸੀਂ ਇਹ ਦੇਖੋ, ਪਾਟਲ ਸਾਹਿਬ ਇੱਥੇ ਕਿਉਂ ਆਏ? ਜਿੰਨਾ ਕੁ ਮੈਨੂੰ ਲੱਗਦਾ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆਉਣ ਵਾਲੀਆਂ ਨੇ, ਬੀਜੇਪੀ ਗਰਾਊਂਡ ਤਿਆਰ ਕਰ ਰਹੀ ਹੈ। ਬੀਜੇਪੀ ਆਪਣੇ ਮੰਤਰੀਆਂ ਨੂੰ ਤੇ ਵੱਡੇ ਨੇਤਾਵਾਂ ਨੂੰ ਪੰਜਾਬ ਦੇ ਪਿੰਡਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤਾਂ ਕਿ ਇੱਥੇ ਬੀਜੇਪੀ ਵੀ ਆਪਣੇ ਪੈਰ ਪਸਾਰ ਸਕੇ। ਸਤਾਈ ਤੱਕ ਬੀਜੇਪੀ ਨੇ ਕਿਹਾ ਵੀ ਅਸੀਂ ਪੰਜਾਬ ਸਰਕਾਰ ਬਣਾਉਣੀ ਹੈ। ਰਵਨੀਤ ਬਿੱਟੂ ਕਹਿ ਚੁੱਕੇ ਨੇ, ਹੋਰ ਕਈ ਆਗੂ ਕਹਿੰਦੇ ਨੇ ਇਕੱਲੇ ਪੰਜਾਬ ਸਰਕਾਰ ਬਣਾਵਾਂਗੇ। ਬਣਾ ਸਕਣਗੇ ਕਿ ਨਹੀਂ ਇਹ ਤਾਂ ਨਹੀਂ ਪਤਾ, ਪਰ ਜ਼ੋਰ ਤਾਂ ਲਾ ਰਹੇ ਨੇ। ਹਾਂ, ਬਣਨੀ ਨਹੀਂ ਮੈਨੂੰ ਲੱਗਦਾ। ਜਿੱਦਾਂ ਦੀਆਂ ਨੀਤੀਆਂ ਬੀਜੇਪੀ ਲਾਗੂ ਕਰ ਰਹੀ ਹੈ, ਧੜਾਧੜ ਕਾਰਪੋਰੇਟ ਪੱਖੀ ਨੀਤੀਆਂ ਨੇ, ਹੋਰ ਦੂਜੇ ਸੂਬੇ ਸਹਿ ਸਕਦੇ ਹੋਣਗੇ, ਕੁਝ ਲੋਕ ਸਹਿੰਦੇ ਹੋਣਗੇ, ਪਰ ਪੰਜਾਬ ਨਹੀਂ। ਪੰਜਾਬ ਮੁਗਲਾਂ ਦੇ ਖਿਲਾਫ ਵੀ ਲੜਿਆ। ਪੰਜਾਬ ਦੇ ਗੁਰੂ ਤੇਗ ਬਹਾਦਰ ਸਾਹਿਬ ਕਸ਼ਮੀਰੀ ਪੰਡਤਾਂ ਦੇ ਲਈ ਮਹਾਨ ਕੁਰਬਾਨੀ ਦੇ ਕੇ ਆਏ। ਆਜ਼ਾਦੀ ਦੀ ਲੜਾਈ ਦੇ ਵਿੱਚ ਬਿਆਸੀ ਫੀਸਦੀ ਕੁਰਬਾਨੀਆਂ ਦੇ ਕੇ ਲੜਾਈ ਲੜਨ ਵਾਲਾ ਪੰਜਾਬ ਹੈ। ਇੰਨਾ ਕੁ ਪੰਜਾਬ, ਇੰਨੀਆਂ ਕੁਰਬਾਨੀਆਂ, ਖੇਤੀ ਕਾਨੂੰਨਾਂ ਦੇ ਖਿਲਾਫ ਅੰਦੋਲਨ ਵਿੱਢਣ ਤੇ ਅਗਵਾਈ ਕਰਨ ਵਾਲਾ ਵੀ ਪੰਜਾਬ ਹੈ। ਪੰਜਾਬ ਦੀ ਤਸਵੀਰ ਵੱਖਰੀ ਹੈ। ਬੀਜੇਪੀ ਨੇ ਬਿੱਟੂ ਹੋਰਾਂ ਤੋਂ ਪੰਜਾਬ ਦੀ ਤਸਵੀਰ ਦੇਖੀ ਹੈ, ਮੈਨੂੰ ਲੱਗਦਾ ਰਵਨੀਤ ਬਿੱਟੂ ਹੋਰਾਂ ਤੋਂ ਪੰਜਾਬ ਦੀ ਤਸਵੀਰ ਨਹੀਂ ਵੇਖਣੀ ਚਾਹੀਦੀ। ਬੀਜੇਪੀ ਨੂੰ ਕਿਤੇ ਨਾ ਕਿਤੇ ਇੰਜ ਲੱਗਦਾ ਹੋਣਾ ਵੀ ਜਿਹੋ ਜਿਹਾ ਕੈਪਟਨ ਹੈ, ਜਿਹੋ ਜਿਹਾ ਬਿੱਟੂ ਹੈ, ਜਿਹੋ ਜਿਹਾ ਮਨਪ੍ਰੀਤ ਬਾਦਲ ਹੈ, ਇਹੋ ਜਿਹਾ ਪੰਜਾਬ ਹੈ। ਪੰਜਾਬ ਹੈ ਜਾਂ ਨਹੀਂਗਾ? ਇਹ ਤੇ ਉਹ ਨੇ ਜਿਹੜੇ ਵੀਹ ਵੀਹ ਪੱਚੀ ਪੱਚੀ ਸਾਲ ਬੀਜੇਪੀ ਨੂੰ ਭੰਡਦੇ ਰਹੇ ਤੇ ਹੁਣ ਬੀਜੇਪੀ ਦੇ ਵਿੱਚ ਵੜ ਗਏ ਨੇ, ਹੁਣ ਉਹਦੀ ਸ਼ੋਭਾ ਕਰਨ ਲੱਗ ਪਏ ਨੇ। ਪਰ ਪੰਜਾਬ ਦੀ ਆਮ ਤਸਵੀਰ ਜਿਹੜੀ ਆ ਉਹ ਬਿਲਕੁਲ ਵੀ ਇਦਾਂ ਨਹੀਂ ਹੈ। ਪੰਜਾਬ ਗੈਰਤਮੰਦ ਹੈ, ਪੰਜਾਬ ਅਣਖੀ ਲੋਕਾਂ ਦਾ ਸੂਬਾ ਹੈ। ਤੁਸੀਂ ਸਾਰੇ ਕੀ ਕਹੋਗੇ? ਤੁਸੀਂ ਵੀ ਇਹਦੇ ਬਾਰੇ ਆਪਣਾ ਵਿਚਾਰ ਲਿਖ ਸਕਦੇ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।